ਐਸੇ ਡਾਕਟਰ ਨੇ ਵੀ ਮੈਂ ਇਹਨਾਂ ਨੂੰ ਪਰਸੋਂ ਪਹਿਲੀ ਵਾਰ ਮਿਲਿਆ ਤੇ ਕਿਤੇ ਐ ਨਹੀਂ ਲੱਗਿਆ ਵੀ ਮੈਂ ਪਹਿਲੀ ਵਾਰ ਮਿਲਿਆ। ਸੋ ਬਹੁਤ ਹੀ ਵਧੀਆ ਜਾਣਕਾਰੀ ਦਿੰਦੇ ਆ। ਤੁਸੀਂ YouTube channel ਤੇ ਵੀ ਦੇਖ ਲਓ, ਇਹਨਾਂ ਦੀਆਂ ਵੀਡੀਓ ਪਈਆਂ। ਨਾ ਤਾਂ ਕੋਈ ਮਤਲਬ ਡਾਕਟਰ ਇਸ ਤਰ੍ਹਾਂ ਦੀ ਜਾਣਕਾਰੀ ਦਿੰਦਾ ਤੇ ਨਾ ਹੀ ਮੇਰੇ ਹਿਸਾਬ ਨਾਲ ਕੋਈ ਦੇ। ਤੇ ਦੂਜੀ ਗੱਲ ਡਾਕਟਰ ਸਾਹਿਬ ਨੇ ਕਰੀ ਆ ਵੀ ਗੁਰਪ੍ਰੀਤ ਨੇ ਬਾਈ ਨੇ ਫਾਰਮਰ ਦੀ। ਆਪਣੇ ਕੋਲੇ ਬਾਈ ਇਦੋਂ ਦੋ ਸਾਲ ਪਹਿਲਾਂ ਤਿੰਨ ਚਾਰ ਗਾਂਆਂ ਸੀਗੀਆਂ ਤੇ ਉਸ ਤੋਂ ਬਾਅਦ ਇਹ ਮਤਲਬ ਮੈਂ ਹੀਫਰਾਂ ਤੋਂ ਸਟਾਰਟ ਕਰਿਆ। ਮੇਨ ਮੁੱਦਾ ਉਹੀ ਖੁਰਾਕ ਦਾ ਆ ਜਾਂਦਾ ਵੀ ਖੁਰਾਕ ਜੇ ਆਪਣੀ ਸਹੀ ਆ ਤਾਂ ਪਸ਼ੂ ਆਟੋਮੈਟਿਕ ਹੀ ਆਪਣੇ ਸਹੀ ਆ। ਇਸ ਟਾਈਮ ਮੇਰੇ ਫਾਰਮ ਤੇ ਰਿਪੀਟ ਬਰੀਡਿੰਗ ਦੀ ਸਮੱਸਿਆ ਬਿਲਕੁਲ ਜ਼ੀਰੋ ਆ। ਜਿਵੇਂ ਬਾਈ ਉਹ ਮੈਥੋਂ ਹੋ ਸਕਦਾ ਵੱਡਾ ਫਾਰਮਰ ਹੋਵੇ ਵੀ ਮਸਟੈਟ ਦੀ ਸਮੱਸਿਆ ਉਹ ਵੀ ਮੇਰੇ ਖਤਮ ਆ। ਰੌਲਾ ਇਸ ਦਾ ਹੀ ਆ ਵੀ ਜੇ ਆਪਾਂ ਖੁਰਾਕ ਸੁਧਾਰਾਂਗੇ ਤਾਂ ਆਪਣੇ ਪਸ਼ੂ ਤੰਦਰੁਸਤ ਆ, ਉਹਦੇ ਵਿੱਚ ਆਪਣਾ ਫਾਇਦਾ ਬਹੁਤ ਹੈ। ਇੱਕ ਤਾਂ ਡਾਕਟਰ ਦੀ ਫੀਸ ਆ, ਮੈਡੀਕਲ ਆ ਤੇ ਬਾਕੀ ਪਸ਼ੂ ਦਾ ਪਸ਼ੂ ਆਪਣਾ ਖੜਾ। ਜਦੋਂ ਆਪਾਂ ਸਸਤੀਆਂ ਫੀਡਾਂ ਬੰਨੀ ਜਾਂਦੇ ਹਾਂ ਜਾਂ ਸਸਤੀ ਖੁਰਾਕ ਵੱਲ ਜਾਂਦੇ ਹਾਂ ਨਾ, ਉਦੋਂ ਆਪਣਾ ਉੱਥੇ ਬਹੁਤ ਵੱਡਾ ਨੁਕਸਾਨ ਹੁੰਦਾ ਤੇ ਨਾਲੇ ਆਪਣੇ ਮਤਲਬ ਲੱਖ ਸਵਾ ਲੱਖ ਦੀ ਗਾਂ ਖਰਾਬ ਹੁੰਦੀ ਆ, ਜਿਹੜਾ ਦੁੱਧ ਜਾਂਦਾ ਉਹ ਵੱਖ ਜਾਂਦਾ ਹੈਗਾ ਤੇ ਮੈਡੀਸਨ ਤੇ ਡਾਕਟਰੀ ਦਾ ਖਰਚਾ ਬਹੁਤ ਆ। ਹੁਣ ਤੁਸੀਂ ਐਂ ਲਾ ਲਓ ਵੀ ਇਦੋਂ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਆਪਾਂ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ ਲੀਟਰ ਵਾਲੇ ਸੀਮਨ ਵਰਤਦੇ ਆ ਤੇ ਕੋਈ ਆਮ ਬੰਦਾ ਜ਼ਿਮੀਂਦਾਰ ਦੱਸਦੇ ਜਿਹਦੇ ਘਰੇ ਕੋਈ ਪੈਂਤੀ ਲੀਟਰ ਦੁੱਧ ਗਾਂ ਦਿੰਦੀ ਹੋਵੇ, ਆਪਾਂ ਜਦੋਂ ਡਾਕਟਰ ਆਉਂਦਾ ਆਪਾਂ ਕਹਿੰਦੇ ਨੇ ਵੀ ਚੰਗਾ ਸੀਮਨ ਲਾ ਦੇ ਜੀ, ਸੈਕਸਡ ਸੀਮਨ ਦੋ ਦੋ ਹਜ਼ਾਰ, ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਤੱਕ ਲਵਾਉਂਦੇ ਆ, ਪਰ ਆਪਾਂ ਦੁੱਧ ਉਹਨਾਂ ਕੋਈ ਚਾਹੁੰਦਾ ਨਹੀਂ ਚਾਹੁੰਦਾ। ਤੋ ਸੋ ਰੌਲਾ ਤਾਂ ਸਾਰਾ ਬਾਈ ਖੁਰਾਕ ਤੇ, ਜੇ ਆਪਾਂ ਖੁਰਾਕ ਸੁਧਾਰਾਂਗੇ ਤਾਂ ਆਪਣੇ ਪਸ਼ੂ ਵੀ ਤੰਦਰੁਸਤ, ਆਪਾਂ ਵੀ ਨਹੀਂ ਘਾਟੇ 'ਚ ਜਾਂਦੇ। ਜਦੋਂ ਆਪਾਂ ਮਹਿੰਗੀ ਖੁਰਾਕ ਨੂੰ ਦੇਖ ਕੇ ਪਿੱਛੇ ਨੂੰ ਹਟਦੇ ਆ, ਉਦੋਂ ਨਾਲੇ ਤਾਂ ਆਪਣਾ ਪਸ਼ੂ ਜਾਂਦਾ, ਨਾਲੇ ਆਪਣਾ ਮਨ ਟੁੱਟਦਾ ਵੀ ਆਪਾਂ ਕਿਹੜੇ ਕੰਮੀ ਪਏ ਆ। ਸੋ ਮੈਂ ਸਾਲ ਕੁ ਵੱਧ ਦਾ ਸਾਲ ਹੀ ਹੋਇਆ ਮੈਨੂੰ ਇਸ ਕਿੱਤੇ ਚ ਆਏ ਨੂੰ, ਅੱਜ ਮੇਰੇ ਕੋਲੇ ਅਠਾਈ ਉਨੱਤੀ ਜਾਨਵਰ ਆ ਬਾਈ। ਵਧੀਆ ਪ੍ਰੋਫਿਟ ਆ ਮੇਰਾ, ਵਧੀਆ ਬੰਦਾ ਰੱਖਿਆ ਵਾ ਇੱਥੇ ਆਇਆ ਵਾ ਤੇ ਸੋਹਣਾ ਕੰਮਕਾਰ ਆ। ਕੋਈ ਕਿੱਤਾ ਕੋਈ ਵੀ ਆ, ਕਿੱਤਾ ਨਹੀਂ ਮਾੜਾ ਬਾਈ। ਤੇ ਰੌਲਾ ਉਹੀ ਆ ਵੀ ਕੀ ਕਹਿੰਦੇ ਆ, ਆਪਣੀ ਮੰਨ ਲਓ ਮੈਨੇਜਮੈਂਟ ਮਾੜੀ ਹੋ ਸਕਦੀ ਆ, ਆਪਣੀ ਖੁਰਾਕ ਮਾੜੀ ਹੋ ਸਕਦੀ ਆ, ਕਿੱਤਾ ਆਪਾਂ ਕੋਈ ਨਹੀਂ ਮਾੜਾ ਕਰ ਸਕਦੇ। ਜੇ ਆਪਾਂ ਗਾਂ ਚੋਂ ਖਾ ਗਾਂ ਖਾਂਦੇ ਆ ਤਾਂ ਉਹ ਮਾਂ ਹੀ ਬਣੂਗੀ ਬਾਈ, ਉਹਦੇ ਚੋਂ ਆਪਾਂ ਮੰਨ ਲਓ ਪ੍ਰੋਫਿਟ ਨਹੀਂ ਕਮਾ ਸਕਦੇ ਕੋਈ ਵੀ। ਜੇ ਹੁਣ ਤੁਸੀਂ ਦੁੱਧ ਚੋਂ ਲਾ ਲਓ, ਜੇ ਸੌ ਚੋਂ ਆਪਾਂ ਨੂੰ ਵੀਹ ਰੁਪਏ ਬਚਦੇ ਮੇਰੇ ਹਿਸਾਬ ਨਾਲ ਬਹੁਤ ਆ। ਜੇ ਆਪਾਂ ਮਗਰ ਵੱਛੀਆਂ ਤਿਆਰ ਕਰਦੇ, ਆਮਦਨ ਤਾਂ ਆਪਾਂ ਨੂੰ ਉਹੀ ਹੈ। ਤੁਸੀਂ ਕਿਸੇ ਵੀ ਵੱਡੇ ਡਾਕਟਰ ਨਾਲ ਗੱਲ ਕਰ ਲਓ, ਤੁਹਾਨੂੰ ਕਹੂਗਾ ਵੀ ਤੁਸੀਂ ਫਾਰਮ ਕਰਨਾ, ਤੁਹਾਨੂੰ ਤੀਜੇ ਸਾਲ ਪ੍ਰੋਫਿਟ ਹੋਊ। ਤੀਜੇ ਸਾਲ ਦਾ ਮਤਲਬ ਇਹੀ ਹੁੰਦਾ ਜੀ ਆਪਾਂ ਮਗਰ ਬੱਚੇ ਤਿਆਰ ਕਰਦੇ ਆ, ਜਦੋਂ ਆਪਾਂ ਵੇਚਦੇ ਆ ਉਹੀ ਆਪਾਂ ਨੂੰ ਮੁਨਾਫਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕੋਈ ਵੀ ਬੰਦਾ ਜਿਹਨੇ ਨਵਾਂ ਕੰਮ ਸਟਾਰਟ ਕਰਨਾ ਜਾਂ ਜਿਹਦਾ ਵੀ ਕਰਿਆ ਵਾ, ਉਹ ਆਪਣਾ ਖੁਰਾਕ ਵੱਲ ਧਿਆਨ ਦੇਵੇ। ਤੇ ਹੁਣ ਮਸਟੈਟ ਦੀ ਸਮੱਸਿਆ ਦੱਸਿਆ ਬਾਈ ਨੇ, ਮੈਂ ਮਸਟੈਟਸ ਵਾਲੀ ਗਾਂ ਹੀ ਲਈ ਸੀ, ਉਹਦੇ ਮਗਰਲੇ ਥਣਾਂ 'ਚ ਸਲਾਈ ਵੱਜੀ ਹੋਈ ਸੀ।
ਉਹਨੂੰ ਤੀਜੇ ਚੌਥੇ ਦਿਨ ਮਸਟੈਟਸ ਰਹਿੰਦੀ ਸੀਗੀ। ਤੇ ਹੁਣ ਮੈਨੂੰ ਲੱਗਦਾ ਜਿਹੜੀ ਆ ਮੈਪਲੇ ਫੀਡ ਆਈ ਆ, ਛੇ ਮਹੀਨੇ ਹੋ ਗਏ ਇਹਨੂੰ, ਤੇ ਮੇਰੇ ਪਹਿਲੇ ਦਿਨ ਤੋਂ ਹੀ ਘਰੇ ਆਉਂਦੀ ਆ ਇਹ, ਜਦੋਂ ਦੀ ਆਉਂਦੀ ਆ। ਡਾਕਟਰ ਅਵਤਾਰ ਟੌਲ ਜੀ ਨਾਲ ਗੱਲ ਹੋਈ, ਅਸੀਂ ਫੀਡ ਤੇ ਜ਼ੋਰ ਪਾਇਆ, ਵੱਡੇ ਫਾਰਮ ਅਡਾਪਟ ਕਰਦੇ ਸੀਗੇ। ਉਸ ਤੋਂ ਬਾਅਦ ਮੈਂ ਵਰਤਦਾ, ਮੇਰੇ ਘਰੇ ਅੱਜ ਮਸਟੈਟਸ ਰਿਪੀਟ ਬਰੀਡਿੰਗ ਦੀ ਜ਼ੀਰੋ ਸਮੱਸਿਆ। ਜਿਵੇਂ ਹੁਣ ਇਹਨਾਂ ਦੀ ਜਿਹੜੀ ਮੈਂ ਡਰਾਈ ਤੋਂ ਜਾਂ ਟ੍ਰਾਂਜੈਕਸ਼ਨ ਤੋਂ ਫੀਡ ਵਰਤੀ ਆ, ਉਹ ਗਾਂ ਜਿਹੜੀ ਮੇਰੇ ਘਰੇ ਪਿਛਲੇ ਸੂਏ ਅਠਾਰਾਂ ਲੀਟਰ ਦਿੰਦੀ ਸੀ, ਅੱਜ ਬੱਤੀ ਲੀਟਰ ਦੀ ਪੀਕ ਤੇ ਆ, ਤੇ ਤੀਜੇ ਸੂਏ ਚੌਥੇ ਸੂਏ ਵਾਸਤੇ ਉਹ ਸੈਕਸ਼ਨ ਸੀਮਨ ਤੋਂ ਗੱਭਣ ਆ। ਤੇ ਨਹੀਂ ਆਪਣੀਆਂ ਹੀਫਰਾਂ ਵੀ ਮੰਨ ਲਓ ਗੱਭਣਾਂ ਨਹੀਂ ਹੁੰਦੀਆਂ। ਤੇ ਐਵੇਂ ਹੀਫਰਾਂ ਦੀ ਗੱਲ ਆ, ਹੀਫਰਾਂ ਮੈਂ ਤੁਹਾਡੇ ਪਿੰਡ ਚੋਂ ਹੀ ਲੈ ਕੇ ਗਿਆ, ਇਦੋਂ ਮੈਨੂੰ ਲੱਗਦਾ ਜਨਵਰੀ 'ਚ ਲੈ ਕੇ ਗਿਆ, ਜਮਾਂ ਮਤਲਬ ਬਹੁਤ ਟੁੱਟੀਆਂ ਹੋਈਆਂ ਵੱਛੀਆਂ ਸੀ ਉਹ। ਤੇ ਉਹ ਤੁਸੀਂ ਅੱਜ ਮੇਰੇ ਘਰੇ ਜਾ ਕੇ ਸਿਆਣ ਲਿਓ, ਦੋ ਮਹੀਨੇ ਹੋ ਗਏ, ਇੱਕ ਦੋ ਦੀ ਤਾਂ ਏ ਆਈ ਵੀ ਹੋ ਗਈ, ਬਹੁਤ ਵਧੀਆ ਮਤਲਬ ਉਹਨਾਂ ਦਾ ਰਿਜ਼ਲਟ ਆ। ਤੇ ਆਈਂ ਜਿਵੇਂ ਹੁਣ ਗਾਂ ਗਈ, ਤੁਸੀਂ ਕਹਿੰਦੇ ਵੀ ਗਾਂ ਗਾਈਆਂ ਆਪਣੇ ਘਰੇ ਪਸ਼ੂ ਬਹੁਤ ਚੰਗੇ ਜਾਨਵਰ ਖੜੇ ਆ, ਪਰ ਰੌਲਾ ਕੀ ਆ, ਆਪਾਂ ਨੂੰ ਸਮਝਣ ਦੀ ਲੋੜ ਆ ਵੀ ਇਹਨਾਂ ਤੋਂ ਦੁੱਧ ਲੈਣਾ ਕਿਵੇਂ ਆ ਆਪਾਂ। ਜਾਨਵਰ ਤਾਂ ਹੁਣ ਆਪਾਂ ਐਂ ਲਾ ਲਓ ਵੀ ਤੁਸੀਂ ਮਹਾਰਾਸ਼ਟਰ ਵਾਲੇ ਆਪਾਂ ਤੋਂ ਸਵਾ ਲੱਖ ਡੇਢ ਲੱਖ ਦੀ ਗਾਂ ਲੈ ਜਾਂਦੇ ਆ, ਵੀਹ ਹਜ਼ਾਰ ਰੁਪਇਆ ਖਰਚਾ ਆਉਂਦਾ, ਇੰਨੇ ਪੈਸੇ ਉਹ ਲਾਉਂਦੇ ਆ, ਤੇ ਆਪਾਂ ਆਮ ਜ਼ਿਮੀਂਦਾਰ ਇੰਨਾ ਪੈਸਾ ਲਾ ਨਹੀਂ ਸਕਦੇ। ਜਿਹੜਾ ਚੰਗਾ ਜਾਨਵਰ ਆ ਉਹ ਬਾਹਰ ਜਾ ਰਿਹਾ। ਰੌਲਾ ਇਹੀ ਹੈ ਵੀ ਆਪਾਂ ਚੰਗੇ ਜਾਨਵਰ ਆਪਣੇ ਕੋਲੇ ਬਹੁਤ ਨੇ, ਜਿਹੜੇ ਹੁਣ ਅੱਜ ਆਪਾਂ ਮਹਿੰਗੇ ਸੀਮਨ ਵਰਤ ਰਹੇ ਹਾਂ। ਕੋਈ ਬੰਦਾ ਆਪਣਾ ਆਮ ਜ਼ਿਮੀਂਦਾਰ ਸੱਤਰ ਲੀਟਰ ਦੁੱਧ ਕਢਾਉਂਦਾ, ਕੋਈ ਨਹੀਂ ਕਢਾਉਂਦਾ। ਜਿਹੜੇ ਐਦੂੰ ਪਹਿਲਾਂ ਅੱਠ ਦਸ ਦਸ ਹਜ਼ਾਰ ਲੀਟਰ ਵਾਲੇ ਸੀਮਨ ਆਏ ਵੇ ਆ, ਉਹ ਆਮ ਹੀ ਆਪਣੇ ਘਰਾਂ 'ਚ ਜਾਨਵਰ ਖੜੇ ਆ, ਪਰ ਦੁੱਧ ਕਿਸੇ ਕੋਲੇ ਪੰਦਰਾਂ ਸੋਲਾਂ ਲੀਟਰ ਤੋਂ ਵੱਧ ਨਹੀਂ ਕੱਢਦੀ। ਰੌਲਾ ਮੇਨ ਖੁਰਾਕ ਤੇ ਹੀ ਪੈਂਦਾ, ਮੈਡੀਸਨ ਨੇ ਕੁਝ ਨਹੀਂ ਕਰਨਾ। ਜਿਵੇਂ ਡਾਕਟਰ ਸਾਹਿਬ ਦਾ ਲੋਗੋ ਆ ਵੀ ਖੁਰਾਕੀ ਮਸਲੇ ਆ, ਇਹ ਇਹ ਸੱਚੀ ਖੁਰਾਕ ਦੇ ਮਸਲੇ ਆ ਬਾਈ। ਜੇ ਤੁਸੀਂ ਕਾਮਯਾਬ ਹੋਣਾ ਤਾਂ ਚੰਗੀ ਖੁਰਾਕ ਵਰਤੋ, ਕਿਸੇ ਵੀ ਕੰਪਨੀ ਦੀ ਵਰਤ ਲਓ, ਆਪਾਂ ਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈ, ਪਰ ਚੰਗੀ ਵਰਤੋ। ਹੁਣ ਉਹ ਮੁੰਡਾ ਜਿਹੜਾ ਬਾਈ ਨੇ ਸਵਾਲ ਪੁੱਛਿਆ ਸੀ ਵੀ ਮੇਰੇ ਪਸ਼ੂ ਆਏ, ਉਹਨੂੰ ਦਸ ਕੁ ਦਿਨ ਹੋਇਆ ਫੀਡ ਵਰਤਦੇ ਨੂੰ, ਉਹਦਾ ਫਾਰਮ ਤੁਸੀਂ ਉਹ ਤੋਂ ਪੁੱਛ ਲਓ ਜਾ ਕੇ, ਜਮਾਂ ਬੈਕ ਤੇ ਜਾ ਰਿਹਾ ਸੀ। ਇਹਦੇ ਪਿੰਡੋਂ ਹੀ ਮੈਂ ਦੋ ਰਿਪੀਟਰ ਗਾਈਆਂ ਲਈਆਂ, ਗਾਈਆਂ ਲਈਆਂ ਮੈਂ ਉਹ ਪਝੱਤਰ ਹਜ਼ਾਰ ਦੀਆਂ ਦੋ, ਤੇ ਜੇ ਅੱਜ ਮੈਂ ਵੇਚਣੀ ਹੋਵੇ, ਮੈਂ ਉਹ ਫਰਵਰੀ 'ਚ ਗਾਈਆਂ ਲਈਆਂ, ਮੈਂ ਲੱਖ ਰੁਪਏ ਦੀ ਗਾਂ ਨਹੀਂ ਦਿੰਦਾ। ਤੇਰਾਂ ਲੀਟਰ ਗਾਂ ਦੁੱਧ ਦਿੰਦੀ ਸੀ ਜਿੱਦੇ ਅਸੀਂ ਉਹਨਾਂ ਦੇ ਬਾਈਆਂ ਦੇ ਘਰੋਂ ਲੈ ਕੇ ਆਏ। ਮੇਰੇ ਕੋਲੇ ਦਸ ਦਿਨਾਂ ਬਾਅਦ ਉਹ ਵੀਹ ਇੱਕ ਲੀਟਰ ਕੰਡੇ ਤੇ ਅੱਜ ਵੀ ਚਵਾ ਰਹੀ ਹੈ, ਤੇ ਨਾਲੇ ਉਹਨਾਂ ਦੇ ਮੈਂ ਸੀਮਨ ਦੀ ਏ ਆਈ ਕਰਤੀ। ਉਹ ਬੰਦੇ ਕੋਲੇ ਰਹਿੰਦੀਆਂ ਨਹੀਂ, ਸੱਤ ਸੱਤ ਦਿਨ ਹੋ ਗਏ। ਖੁਰਾਕ ਰੌਲਾ ਕੀ, ਚਾਰ ਵੀ ਅਸੀਂ ਉਹਦੇ ਤੋਂ ਲਿਆ, ਉਹ ਬੰਦੇ ਨੇ ਕੰਮ ਛੱਡਿਆ ਸੀ, ਉਹਦੇ ਕੋਲੋਂ ਦੋ ਤਿੰਨ ਗਾਂ ਚਾਰ ਵੀ। ਮੇਰਾ ਮੇਰਾ ਪਿੰਡ ਜਲਾਲ ਆ, ਗੁਰੂ ਸਰੋਂ ਸਾਡਾ ਚਾਰ ਆਉਂਦਾ। ਰੌਲਾ ਕੀ, ਰੌਲਾ ਕੱਲੀ ਖੁਰਾਕ ਰਹਿ ਗਈ। ਜੇ ਆਪਾਂ ਖੁਰਾਕ ਸੁਧਾਰ ਸਕਦੇ ਹਾਂ, ਖੁਰਾਕ ਸੁਧਾਰੋ ਤਾਂ ਆਪਣੇ ਪਸ਼ੂ ਆਟੋਮੈਟਿਕ ਹੀ ਆਪਾਂ ਵਾਧੇ 'ਚ ਜਾਵਾਂਗੇ, ਆਪਾਂ ਘਾਟੇ 'ਚ ਨਹੀਂ ਜਾਂਦੇ। ਕੋਈ ਵੀ ਕੰਮ ਆ, ਕੋਈ ਵੀ ਕੰਮ ਆਪਾਂ ਸਟਾਰਟ ਕਰਨਾ, ਉਹਨੂੰ ਸਹੀ ਆਪਣੇ ਮਾਹਰਾਂ ਨਾਲ ਜੁੜੋ। ਚੰਗੇ ਡਾਕਟਰ ਹੈਗੇ ਆ ਜਿਹੜੇ, ਉਹਨਾਂ ਤੋਂ ਮਤਲਬ ਖੁਰਾਕ ਦੇ ਪੁੱਛੋ ਨੁਕਤੇ। ਜਿਵੇਂ ਡਾਕਟਰ ਸਾਹਿਬ ਕਹਿ ਰਹੇ, ਇਹਨਾਂ ਨੂੰ ਜਦੋਂ ਮਰਜ਼ੀ ਤੁਸੀਂ ਫੋਨ ਕਰ ਲਓ। ਬਾਕੀ ਇਹਨਾਂ ਦੀ YouTube ਤੇ ਬਹੁਤ ਵਧੀਆ ਜਾਣਕਾਰੀਆਂ ਹੁੰਦੀਆਂ, ਤੁਸੀਂ ਜਦੋਂ ਮਰਜ਼ੀ ਕੱਢ ਕੇ ਦੇਖ ਕੇ ਸੁਣ ਸਕਦੇ ਹੋ। ਪਰ ਰੌਲਾ ਉਹੀ ਹੈ ਨਾ ਬਈ, ਇਹ ਇੱਥੋਂ ਆਪਾਂ ਸੁਣ ਕੇ ਬਾਗੇ ਜਾਂ ਮੇਰੇ ਵਰਗਾ ਬੋਲੀ ਜਾਂਦਾ ਜਾਂ ਡਾਕਟਰ ਸਾਹਿਬ ਬੋਲਿਆ, ਇੱਧਰ ਦੀ ਸੁਣਿਆ ਉੱਧਰ ਦੀ ਕੱਢਤਾ, ਫੇਰ ਨਹੀਂ ਆਪਾਂ ਕਾਮਯਾਬ ਹੁੰਦੇ। ਫੇਰ ਆਪਾਂ ਨੂੰ ਡੇਅਰੀ ਸਹੀ ਫਾਇਦਾ, ਕਿਉਂ ਆਪਾਂ ਨਾਲੇ ਤਾਂ ਪੰਜ ਚਾਰ ਕਿੱਲਿਆਂ ਦਾ ਅਚਾਰ ਪਾਉਂਦੇ ਆ, ਨਾਲੇ ਪਸ਼ੂਆਂ ਤੇ ਪੈਸੇ ਲਾਉਂਦੇ ਆ, ਨਾਲੇ ਕੰਮ ਛੱਡਦੇ ਆ, ਬੰਦਾ ਰੱਖਦੇ ਆ, ਉਹ ਫੇਰ ਆਪਾਂ ਸੱਚੀਂ ਹੀ ਘਾਟੇ ਜਾਂ ਫੇਰ ਆਪਾਂ ਨਫੇ 'ਚ ਨਹੀਂ ਹੈ।
ਮੈਂ ਦੋ ਸਾਲ ਪਹਿਲਾਂ ਕੰਮ ਸਟਾਰਟ ਕਰਿਆ, ਮੇਰੇ ਕੋਲ ਤਿੰਨ ਗਾਂਆਂ ਸੀਗੀਆਂ, ਇੱਕ ਮੈਂ ਵੇਚ ਕੇ ਹੀਫਰਾਂ ਲਈਆਂ ਸੀ। ਆ ਮੇਰੇ ਫਾਦਰ ਸਾਹਿਬ ਇੱਥੇ ਆਏ ਵੇ ਆ, ਮੈਂ ਇੱਕ ਦਿਨ ਘਰੋਂ ਪੈਸਾ ਨਹੀਂ ਲਿਆ, ਮੈਂ ਅੱਜ ਡੇਢ ਲੱਖ ਤੱਕ ਦੀ ਵੀ ਗਾਂ ਲੈ ਲੈਂਦਾ। ਮੇਰਾ ਬੰਦਾ ਰੱਖਿਆ, ਉਹਦਾ ਖਰਚਾ ਮੈਂ ਆਪ ਕਰਦਾ, ਫੀਡ ਦਾ ਖਰਚਾ ਆਪ ਕਰਦਾ ਮੈਂ। ਸੋ ਇਹੀ ਆ ਵੀ ਥੋੜਾ ਜਿਹਾ ਤਰੀਕੇ ਨਾਲ ਜੇ ਚੱਲੋਗੇ, ਦਿਮਾਗ ਨਾਲ ਚੱਲੋਗੇ ਤਾਂ ਸਾਰਾ ਕੁਝ ਹੀ ਇੱਥੇ ਹੀ ਆ ਬਾਈ। ਤੇ ਜਿਵੇਂ ਹੁਣ ਆਪਾਂ ਬਾਹਰ ਜਾ ਕੇ ਸਾਰਾ ਸਾਰਾ ਦਿਨ ਮੁੰਡੇ ਕੰਮ ਕਰਦੇ ਆ, ਸਾਰੀ ਸਾਰੀ ਰਾਤ ਟਰੱਕ ਚਲਾਉਂਦੇ ਆ, ਸਾਰਾ ਕੁਝ ਕਰਦੇ, ਜੇ ਉਨੀ ਕੁ ਮਿਹਨਤ ਆਪਾਂ ਅੱਧੀ ਵੀ ਇੱਥੇ ਕਰਨ ਲੱਗੇ ਆਪਦੇ ਘਰੇ ਰਹਿ ਕੇ, ਨਾਲੇ ਤਾਂ ਆਪਾਂ ਮਾਂ ਪਿਓ ਦੇ ਕੋਲੇ ਆ, ਨਾਲੇ ਬਾਈ ਆਪਾਂ ਕਾਮਯਾਬ ਹੋ ਸਕਦੇ ਆ। ਰੌਲਾ ਬਸ ਇੱਕ ਤਾਂ ਆਪਾਂ ਕੰਮ ਨਹੀਂ ਕਰਕੇ ਰਾਜੀ, ਇੱਕ ਥੋੜਾ ਜਿਹਾ ਆਪਾਂ ਸਹੀ ਤਰੀਕਾ ਨਹੀਂ ਆਪਣਾ ਸਹੀ। ਕੋਈ ਵੀ ਕੰਮ ਆ ਉਹਨੂੰ ਬਿਜ਼ਨਸ ਦੇ ਹਿਸਾਬ ਨਾਲ ਕਰੋ। ਆਪਾਂ ਐ ਨਹੀਂ ਹੈ ਵੀ ਆਪਣੇ ਪਸ਼ੂ ਰੱਖੇ ਆ ਤਾਂ ਬਸ ਪਸ਼ੂ ਰੱਖੇ ਆ, ਉਹਨੂੰ ਕੰਮ ਨਹੀਂ, ਉਹਨੂੰ ਕਿੱਤਾ ਬਣਾਓ ਬਾਈ। ਕਿੱਤਾ ਕੋਈ ਵੀ ਮਾੜਾ ਨਹੀਂ, ਕੋਈ ਵੀ ਕਰ ਲਓ, ਪਰ ਸ਼ੌਂਕ ਨਾਲ ਕਰੋ। ਤੁਹਾਨੂੰ ਸ਼ੌਂਕ ਹੋਵੇ, ਜਨੂੰਨ ਹੋਵੇ, ਤੁਸੀਂ ਆਟੋਮੈਟਿਕ ਹੀ ਕਾਮਯਾਬ ਹੋਵੋਗੇ। ਬਾਕੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਗੁਰਪ੍ਰੀਤ ਦਾ, ਜਿਨ੍ਹਾਂ ਦੇ ਮਤਲਬ ਮੈਂ ਉਹਨਾਂ ਦੀ ਰਹਿਨੁਮਾਈ ਹੇਠ ਮੇਰਾ ਕੰਮ ਚੱਲਦਾ ਤੇ ਮੇਰੇ ਅੱਜ ਤੱਕ ਕੋਈ ਵੀ ਡਾਕਟਰੀ ਸਮੱਸਿਆ ਨਹੀਂ ਹੈ। ਤੁਸੀਂ ਜਦੋਂ ਮਰਜ਼ੀ ਮੇਰੇ ਘਰੇ ਗੇੜਾ ਮਾਰ ਸਕਦੇ ਹੋ। ਮੇਰੇ ਕੋਲੇ ਅਠਾਈ ਤੀਹ ਜਾਨਵਰ ਆ ਤੇ ਮੇਰੇ ਕੋਲੇ ਮੈਡੀਕਲ ਦੀ ਸਮੱਸਿਆ ਬਿਲਕੁਲ ਜ਼ੀਰੋ ਆ, ਮਸਟੈਟਸ ਦੀ, ਰਿਪੀਟ ਬਰੀਥਿੰਗ ਦੀ, ਸਾਰਾ ਕੁਝ ਮੇਰੇ ਕੋਲੇ ਮਤਲਬ ਜ਼ੀਰੋ ਆ ਤੇ ਬਹੁਤ ਵਧੀਆ ਮੇਰਾ ਫਾਰਮ ਚੱਲਦਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਮੁੰਡੇ ਆ ਜਾਂ ਕੋਈ ਵਧੀਆ ਬੰਦੇ ਜਿਨ੍ਹਾਂ ਨੇ ਆਪਣਾ ਫਾਰਮ ਕਰਨਾ ਜਾਂ ਨਵਾਂ ਕੰਮ ਕਰਨਾ, ਤੁਸੀਂ ਚੰਗੇ ਮਾਹਰ ਡਾਕਟਰਾਂ ਨਾਲ ਜੁੜੋ ਤੇ ਵਧੀਆ ਖੁਰਾਕ ਵਰਤੋ ਬਈ, ਤੁਸੀਂ ਘਾਟੇ 'ਚ ਨਹੀਂ ਜਾਂਦੇ, ਨਫੇ 'ਚ ਰਹੋਗੇ। ਬਹੁਤ ਵਧੀਆ ਕਿੱਤਾ ਇਹ, ਮਾੜਾ ਕਿੱਤਾ ਨਹੀਂ, ਨਾਲੇ ਆਪਾਂ ਘਰ ਦੇ ਘਰੇ ਆ ਤੇ ਨਾਲੇ ਵੀ ਆਪਣਾ ਕੰਮ ਵਧੀਆ, ਪੈਸਾ ਵਧੀਆ, ਮੁਨਾਫਾ ਵਧੀਆ ਹੁੰਦਾਗਾ। ਪਰ ਜੇ ਆਪਾਂ ਆਖੀਏ ਵੀ ਅੱਜ ਗਾਂ ਲਈ ਆਪਾਂ ਲੱਖ ਰੁਪਏ ਦੀ, ਅੱਜ ਤਾਂ ਨਹੀਂ ਹੁੰਦਾ ਵੀ, ਟਾਈਮ ਤਾਂ ਲੱਗਦਾ ਤੇ ਪਰ ਕਾਮਯਾਬ ਆਪਾਂ ਜ਼ਰੂਰ ਹੋ ਸਕਦੇ ਹਾਂ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਪਹਿਲੀ ਵਾਰੀ ਮਾਈਕ ਤੇ ਬੋਲਿਆ। ਸੋ ਦੁਬਾਰੇ ਫੇਰ ਡਾਕਟਰ ਜੀਵਨ ਗੁਪਤਾ ਜੀ ਦਾ, ਸਾਡੇ ਨਿੱਕੇ ਜਿਹੇ ਸੱਦੇ ਤੇ ਮੇਰੇ ਵੱਡੇ ਭਾਈ ਦੀ ਮੰਨ ਲਓ ਉਦਘਾਟਨ ਤੇ ਡੈਰੀ ਮਾਰਟ ਤੇ ਪਹੁੰਚੇ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੂਹ ਨਗਰ ਪੰਚਾਇਤ ਦਾ, ਸਰਪੰਚ ਸਾਹਿਬ।